ਐਸਟੀਐਫ ਮੋਹਾਲੀ ਕੀ ਟੀਮ ਲਗਾਤਾਰ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਔਰ ਉਸ ਮੁਹਿੰਮ ਦੇ ਤਹਿਤ ਐਸਟੀਐਫ ਦੇ ਪੁਲਿਸ ਅਧਿਕਾਰੀ ਅਵਤਾਰ ਸਿੰਘ ਦੀ ਟੀਮ ਵੱਲੋਂ ਸਮਾਣਾ ਪਟਿਆਲਾ ਸੜਕ ਤੇ ਪਿੰਡ ਟੈਂਠਲ ਦੇ ਅੱਡੇ ਦੇ ਨਜ਼ਦੀਕ ਪੈਟਰੋਲਿੰਗ ਕੀਤੀ ਜਾ ਰਹੀ ਸੀ। ਉਸ ਦੌਰਾਨ ਇੱਕ ਔਰਤ ਨੂੰ ਕਾਬੂ ਕੀਤਾ ਗਿਆ, ਜਿੱਥੇ ਉਸ ਤੋਂ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਕਥਿਤ ਜਿਹੜੀ ਔਰਤ ਨੂੰ ਗ੍ਰਿਫਤਾਰ ਕੀਤਾ ਹੈ ਐਸਟੀਐਫ ਟੀਮ ਨੇ, ਉਸਨੇ ਵੀ ਕਬੂਲ ਕੀਤਾ ਹੈ ਕਿ ਮੈਂ ਪਹਿਲੀ ਵਾਰ ਇਹ ਗੋਲੀਆਂ ਨਸ਼ੀਲੀਆਂ ਲੈ ਕੇ ਆਈ ਸੀ, ਪਹਿਲੀ ਵਾਰੀ ਕੀਤੀ ਹੈ, ਪਹਿਲੀ ਵਾਰੀ ਮੈਂ ਪੁਲਿਸ ਦੇ ਅੜਿੱਕੇ ਚੜ ਗਈ ਹਾਂ। ਐਸਟੀਐਫ ਪੁਲਿਸ ਟੀਮ ਸਮਾਣਾ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕਰੇਗੀ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਲੈ ਕੇ ਆਈ, ਸਾਰੀ ਬੈਕਗ੍ਰਾਉਂਡ ਪਤਾ ਕਰਦੇ ਪਹਿਲੇ ਕਿਸ ਤਰ੍ਹਾਂ ਮਾਮਲੇ ਹੈ, ਔਰਤ ਨੂੰ ਕਿਸ ਤਰ੍ਹਾਂ ਕਾਬੂ ਕੀਤਾ ਜੀ?
ਅਸੀਂ ਟੈਂਟਰ ਅੱਡੇ ਦੇ ਨਾਕਾਬੰਦੀ ਕੀਤੀ ਸੀ, ਸਾਨੂੰ ਇਤਲਾਹ ਮਿਲੀ ਆ ਕੇ ਵੀ ਇਹ ਜਿਹੜੀ ਔਰਤ ਹੈ ਮਹਿੰਦਰ ਕੌਰ ਉਰਫ ਗੁੱਡੀ, ਪਤਨੀ ਨਾਹਰ ਸਿੰਘ ਵਾਸੀ ਬਿਜਲਪੁਰ, ਇਹ ਗੋਲੀਆਂ ਵੇਚਦੀਆਂ ਨਸ਼ੀਲੀ ਤੇ ਅੱਜ ਭਾਰੀ ਮਾਤਰਾ ਦੀਆਂ ਗੋਲੀਆਂ ਲੈ ਕੇ ਆਪਣੇ ਪਿੰਡ ਤੋਂ ਸਮਾਣਾ ਮੇਨ ਰੋਡ ਨੂੰ ਆ ਰਹੀ ਆ। ਜੇ ਤੁਸੀਂ ਰਾਹ 'ਚ ਨਾਕਾਬੰਦੀ ਕਰਕੇ ਇਹਨੂੰ ਕਾਬੂ ਕੀਤਾ, ਇਹਦੇ ਕੋਲ ਨਸ਼ੀਲੀਆਂ ਗੋਲੀਆਂ ਮਿਲ ਸਕਦੀਆਂ। ਅਸੀਂ ਜਦੋਂ ਸਾਨੂੰ ਇਤਲਾਹ ਮਿਲੀ, ਇਤਲਾਹ ਤੇ ਗਏ, ਇਹਦੇ ਪਿੰਡ ਵੱਲ ਨੂੰ ਜਾ ਰਹੀ ਸੀ। ਅਸੀਂ ਅੱਗਿਓਂ ਆ ਰਹੀ ਸੀ, ਅੱਗੇ ਉਹ ਪੈਦਲ ਆ ਰਹੀ ਸੀ, ਇਹਦੇ ਹੱਥ 'ਚ ਲਿਫਾਫਾ ਫੜਿਆ ਸੀ ਇੱਕ। ਇਹਨੂੰ ਅਸੀਂ ਰੋਕਿਆ, ਰੋਕ ਕੇ ਇਹਨੇ ਲਿਫਾਫਾ ਸੁੱਟਤਾ ਥੱਲੇ। ਫਿਰ ਇਹਨੂੰ ਰੋਕ ਕੇ ਤੇ ਲਿਫਾਫਾ ਚੁਕਾ ਕੇ ਤੇ ਰਿਕਵਰੀ ਕੀਤੀ। ਉਹ 'ਚ ਫਿਰ ਸਾਨੂੰ ਚੌਵੀ ਸੌ ਪੰਜਾਹ ਗੋਲੀਆਂ ਮਿਲੀਆਂ ਸਾਨੂੰ ਨਸ਼ੀਲੀਆਂ। ਅੱਜ ਇਹਨੂੰ ਪੇਸ਼ ਕਰਨਾ ਅਦਾਲਤ, ਪੇਸ਼ ਕਰਕੇ ਤਾਂ ਰਿਮਾਂਡ ਲਵਾਂਗੇ। ਰਿਮਾਂਡ ਦੇ
ਕੋਈ ਅਬ ਤੱਕ ਇਹਨੇ ਮੰਨਿਆ ਹੋਗਾ ਪਿਛਲੇ ਬੈਕਗ੍ਰਾਉਂਡ ਪਹਿਲੇ ਪਰਚੇ ਨੇ ਕੋਈ?
ਇਹਦੇ ਪ- ਪਹਿਲਾ ਪਰਚਾ ਕੋਈ ਨਹੀਂ ਹੈਗਾ।
ਅੱਛਾ,
ਬਾਕੀ ਅਸੀਂ ਰਿਕਾਰਡ ਚੈੱਕ ਕਰਾਂਗੇ, ਆਪਣਾ ਥਾਣੇ ਤੋਂ ਰਿਕਾਰਡ ਚੈੱਕ ਕਰਾ ਕੇ ਉਸ ਦੇਖਾਂਗੇ ਕੀ ਆ, ਅੱਗੇ ਤਫਤੀਸ਼ ਕਰਾਂਗੇ ਰਿਮਾਂਡ ਲੈ ਕੇ ਤੇ ਕੀ ਕੁਝ ਨਿਕਲਦਾ, ਕਿੱਥੋਂ ਲੈ ਕੇ ਆਉਂਦੀ, ਕਿੱਥੇ ਵੇਚਦੀ ਹੈ।
ਕਿੱਥੋਂ ਲੈ ਕੇ ਆਉਂਦੇ ਹੋ, ਕਿਉਂ ਛੱਡ ਕਰਦੇ ਹੋ ਇਹ ਕੰਮ?
ਜੀ ਕੋਈ ਦੇਖ ਕੇ ਜਾਂਦਾ ਸੀਗਾ ਤੇ ਬੇ ਤੋਂ ਬੰਦੇ ਮੈਂ ਵੀ ਲੈਣਾ, ਪਹਿਲੀ ਚੋਰੀ ਪਹਿਲੀ ਫਾਹਾ।
ਹੂੰ ਪਹਿਲੇ ਵੀ ਪਹਿਲੇ ਨਹੀਂ ਕੀਤੀ, ਪਹਿਲੀ ਵਾਰ।
ਨਾ ਜੀ, ਹਾਂ, ਪਹਿਲੀ ਵਾਰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।